ਕਿਉਂਕਿ ਜੇ ਕੋਈ ਐਮਐਲਏ ਕਿਸੇ ਵੀ ਸਰਕਾਰ ਦੇ ਵਿੱਚ ਆਪਣੀ ਮੰਤਰੀਸ਼ਿਪ ਦੇ ਵਿੱਚ ਵਜ਼ਾਰਤ 'ਚ ਸਹੀ ਕੰਮ ਕਰਦਾ ਹੋਵੇ, ਤਾਂ ਮੈਨੂੰ ਨਹੀਂ ਲੱਗਦਾ ਕਿ ਉਹਨੂੰ ਪਹਿਲਾਂ ਮੰਤਰਾਲੇ 'ਚੋਂ ਥੱਲੇ ਤਾਰਿਆ ਹੋਵੇ, ਉਹ ਤੋਂ ਬਾਅਦ ਐਮਐਲਏ ਤੋਂ ਉਹਨਾਂ ਨੇ ਖੁਦ ਅਸਤੀਫਾ ਦਿੱਤਾ ਜਾਂ ਲਿੱਤਾ ਗਿਆ। ਇਲੈਕਸ਼ਨ ਝਾੜੂ ਤੋਂ ਲੜ ਸਕਦੇ ਆ ਜਾਂ ਬੀਜੇਪੀ ਤੋਂ ਲੜ ਸਕਦੇ ਆ, ਇਸ ਤਰ੍ਹਾਂ ਦੀਆਂ ਗੱਲਾਂ ਜੋ ਸੁਣਨ ਨੂੰ ਹਲਕੇ 'ਚ ਮਿਲ ਰਹੀਆਂ। ਸੋ ਜੋ ਗੱਲ ਕਰੀਏ ਆਪਾਂ ਅੱਜ ਕਾਂਗਰਸ ਪਾਰਟੀ ਦੀ ਟਿਕਟ ਦੀ, ਦੇਖੋ, ਮੈਨੂੰ ਕਰੀਬ 25 ਸਾਲ ਹੋ ਚੁੱਕੇ ਕਾਂਗਰਸ ਪਾਰਟੀ ਦੇ ਵਿੱਚ। ਮੈਂ ਵੱਖ-ਵੱਖ ਅਹੁਦਿਆਂ ਪਰ ਪਾਰਟੀ ਦੇ ਵਿੱਚ ਰਹਿ ਕੇ ਪਾਰਟੀ ਦੀ ਸੇਵਾ ਕਰੀ, ਲੇਕਿਨ ਮੈਂ ਪਾਰਟੀ ਹਾਈ ਕਮਾਂਡ ਨੂੰ ਬੇਨਤੀ ਵੀ ਕਰੂੰਗਾ ਕਿ ਤੁਸੀਂ ਇੱਕ ਚੀਜ਼ ਜ਼ਰੂਰ ਦੇਖਿਓ ਕਿ ਅੱਜ ਜਿਹੜਾ ਸੀਨੀਅਰਟੀ ਦੇ ਵਿੱਚ ਹਲਕੇ ਦੀ ਸੇਵਾ ਕਰ ਰਿਹਾ ਹੈ, ਜਿਹਨੇ ਇੱਕ ਵਾਰ ਵੀ ਨਾ ਤਾਂ ਮੈਂ ਆਜ਼ਾਦ ਚੋਣ ਲੜੀ, ਚਾਹੇ ਉਹ ਕੌਂਸਲਰ ਦੀ ਹੋਵੇ, ਕਈ ਸਾਡੇ ਸ਼ਹਿਰ 'ਚ ਕੌਂਸਲਰ ਵੀ ਹੈ ਜਿਨ੍ਹਾਂ ਨੇ ਆਜ਼ਾਦ ਚੋਣ ਲੜ ਲਈ, ਨਾ ਹੀ ਮੈਂ ਪਾਰਟੀ ਛੱਡ ਕੇ ਕਿਸੇ ਤੇ ਸਰੋਪਾ ਪਵਾਇਆ, ਨਾ ਹੀ ਮੈਂ ਪਾਰਟੀ 'ਚ ਵਾਪਸ ਆਇਆ। ਮੇਰੀ ਇੱਕੋ ਮਾਂ ਪਾਰਟੀ ਕਾਂਗਰਸ ਪਾਰਟੀ। ਅੱਜ ਤੱਕ ਤਿਆਰੀ ਕਦੇ ਛੱਡੀ ਨਹੀਂ। ਜਦੋਂ ਤੇ ਸਰਕਾਰ ਸਾਡੀ 2022 ਤੋਂ ਟੁੱਟੀ ਆ, ਉਸ ਤੋਂ ਬਾਅਦ ਮੈਂ ਕੋਈ ਵੀ ਇਹੋ ਜਿਹਾ ਸ਼ਹਿਰ, ਕੋਈ ਵੀ ਵਾਰਡ, ਕੋਈ ਵੀ ਪਿੰਡ ਇਹੋ ਜਿਹਾ ਛੱਡਿਆ ਹੀ ਨਹੀਂ ਜਿੱਥੇ ਮੈਂ ਲਗਾਤਾਰ ਨਹੀਂ ਜਾਂਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ KHABARNAMA ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਹਲਕਾ ਖਰੜ ਦੀ ਸਿਆਸਤ ਲਗਾਤਾਰ ਭਖਦੀ ਹੋਈ ਨਜ਼ਰ ਆ ਰਹੀ ਹੈ। ਕੱਲ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਖਰੜ ਦੇ ਇੰਚਾਰਜ ਰਾਣਾ ਰਣਜੀਤ ਸਿੰਘ ਗਿੱਲ ਨੇ ਪਾਰਟੀ ਤੋਂ ਅਤੇ ਹੋਰ ਵੱਖ-ਵੱਖ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ ਸੀ ਤੇ ਅੱਜ ਸਾਬਕਾ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਵੱਲੋਂ ਵੀ ਅਸਤੀਫਾ ਦੇ ਦਿੱਤਾ ਗਿਆ ਹੈ ਅਤੇ ਹੁਣ ਇਹ ਉਮੀਦ ਲਗਾਈ ਜਾ ਰਹੀ ਹੈ ਕਿ ਵਿਧਾਨ ਸਭਾ ਹਲਕਾ ਖਰੜ ਦੇ ਵਿੱਚ ਫਿਰ ਤੋਂ ਚੋਣਾਂ ਹੋਣਗੀਆਂ ਅਤੇ ਇਹਨਾਂ ਚੋਣਾਂ ਦੇ ਵਿੱਚ ਇਸ ਵਾਰ ਮੁਕਾਬਲਾ ਕਿਸ ਕਿਸ ਪਾਰਟੀ ਦੇ ਉਮੀਦਵਾਰ ਵਿੱਚ ਹੋਵੇਗਾ, ਉਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਸਾਡੇ ਨਾਲ ਕਾਂਗਰਸੀ ਸੀਨੀਅਰ ਆਗੂ ਕਮਲਜੀਤ ਸਿੰਘ ਚਾਵਲਾ ਨੇ, ਜੋ ਕਿ ਇਸ ਵਾਰ ਵੀ ਕਾਂਗਰਸ ਦੀ ਟਿਕਟ ਅਪਲਾਈ ਕਰ ਸਕਦੇ ਨੇ, ਕਿਉਂਕਿ ਉਹਨਾਂ ਦਾ ਵੀ ਇੱਕ ਵੱਡਾ ਵੋਟ ਬੈਂਕ ਖਰੜ ਹਲਕੇ ਦੇ ਵਿੱਚ ਹੈ ਤੇ ਪਿਛਲੇ ਕਈ ਸਾਲਾਂ ਤੋਂ ਉਹ ਹਲਕੇ ਦੇ ਵਿੱਚ ਸੇਵਾ ਵੀ ਕਰ ਰਹੇ ਨੇ। ਸਾਡੇ ਨਾਲ ਕਮਲਜੀਤ ਸਿੰਘ ਚਾਵਲਾ ਜੀ ਹੈ। ਚਾਵਲਾ ਜੀ, ਪਹਿਲਾਂ ਤਾਂ ਇਹ ਦੱਸੋ, ਅਸਤੀਫਾ ਕਿਵੇਂ ਦੇਖਦੇ ਹੋ?
ਦੇਖੋ, ਅਸਤੀਫਾ ਬੜੇ ਲੰਬੇ ਸਮੇਂ ਤੇ ਮੈਡਮ ਅਨਮੋਲ ਗਗਨ ਮਾਨ ਦਾ ਜੋ ਰੌਲਾ ਚੱਲ ਰਿਹਾ ਸੀਗਾ ਕਿ ਅਫਸਰਾਂ ਤੋਂ ਰਿਸ਼ਵਤ ਸਭ ਤੋਂ ਜ਼ਿਆਦਾ ਸਾਡੇ ਖਰੜ ਹਲਕੇ 'ਚ ਹੋ ਚੁੱਕੀ ਸੀ। ਹਾਲੇ ਹੋਰ ਵੀ ਕਈ ਗੱਲਾਂ ਅੰਦਰੂਨੀ ਜਿਹੜੀਆਂ ਨਿਕਲ ਕੇ ਸਾਹਮਣੇ ਆਣੀਆਂ, ਕਿਉਂਕਿ ਜੇ ਕੋਈ ਐਮਐਲਏ ਕਿਸੇ ਵੀ ਸਰਕਾਰ ਦੇ ਵਿੱਚ ਆਪਣੀ ਮੰਤਰੀਸ਼ਿਪ ਦੇ ਵਿੱਚ, ਵਜ਼ਾਰਤ 'ਚ ਸਹੀ ਕੰਮ ਕਰਦਾ ਹੋਵੇ, ਤਾਂ ਮੈਨੂੰ ਨਹੀਂ ਲੱਗਦਾ ਕਿ ਉਹਨੂੰ ਪਹਿਲਾਂ ਮੰਤਰਾਲੇ 'ਚੋਂ ਥੱਲੇ ਤਾਰਿਆ ਹੋਵੇ, ਉਹ ਤੋਂ ਬਾਅਦ ਐਮਐਲਏ ਤੋਂ ਉਹਨਾਂ ਨੇ ਖੁਦ ਅਸਤੀਫਾ ਦਿੱਤਾ ਜਾਂ ਲਿੱਤਾ ਗਿਆ। ਇਹ ਹਲੇ ਗੱਲ ਅੱਗੇ ਨਿਕਲ ਕੇ ਆਉਣੀ ਹੈ। ਸੋ ਇੱਥੇ ਮੈਂ ਪੂਰੇ ਹਲਕੇ ਨੂੰ ਬੇਨਤੀ ਕਰਨਾ ਚਾਹੁੰਦਾ ਅੱਜ ਤੁਹਾਡੇ ਰਾਹੀਂ ਕਿ ਨਵੀਆਂ-ਨਵੀਆਂ ਗੱਲਾਂ ਉੱਠ ਰਹੀਆਂ ਕਿ ਜਿਹੜੀ ਇਲੈਕਸ਼ਨ ਹੋਣ ਜਾ ਰਹੀ ਹੈ, ਇਹਦੇ ਵਿੱਚ ਨਵੇਂ-ਨਵੇਂ ਸਾਡੇ ਅਕਾਲੀ ਦਲ ਨੂੰ ਛੱਡ ਕੇ ਆਏ ਰਣਜੀਤ ਸਿੰਘ ਗਿੱਲ, ਜੋ ਉਹ ਵੀ ਇਲੈਕਸ਼ਨ ਝਾੜੂ ਤੋਂ ਲੜ ਸਕਦੇ ਆ ਜਾਂ ਬੀਜੇਪੀ ਤੋਂ ਲੜ ਸਕਦੇ ਆ, ਇਸ ਤਰ੍ਹਾਂ ਦੀਆਂ ਗੱਲਾਂ ਜੋ ਸੁਣਨ ਨੂੰ ਹਲਕੇ 'ਚ ਮਿਲ ਰਹੀਆਂ। ਸੋ ਪਰ ਮੈਂ ਹਲਕਾ ਵਾਸੀਆਂ ਨੂੰ ਬੇਨਤੀ ਕਰਦਾ ਕਿ ਜਿਨ੍ਹਾਂ ਨੇ ਲੰਬੇ ਸਮੇਂ ਇੱਕ ਪਾਰਟੀ ਦੇ ਵਿੱਚ ਰਹਿ ਕੇ ਨੁਮਾਇੰਦਗੀ ਕਰੀ ਹੋਵੇ ਔਰ ਉਹਨਾਂ ਲੋਕਾਂ ਤੇ ਤੁਸੀਂ ਵਿਸ਼ਵਾਸ ਕੀਤਾ ਹੋਵੇ, ਅੱਜ ਉਹ ਪਾਰਟੀ ਬਦਲ ਕੇ ਹੋਰ ਪਾਰਟੀ 'ਚ ਜਾਣ, ਆਪਾਂ ਉਹਨਾਂ ਨੂੰ ਵੋਟ ਪਾਈਏ, ਮੇਰਾ ਖਿਆਲ ਹੈ ਵੀ ਆਪਾਂ ਵੀ ਉਸ ਚੀਜ਼ ਦੇ ਭਾਗੇਸ਼ਾਲੀ ਹੋਵਾਂਗੇ ਕਿ ਲੋਕ ਹਲਕੇ ਦਾ ਜੋ ਕੰਮ ਚਾਹੁੰਦੇ ਆ ਉਹ ਹੋ ਨਹੀਂ ਪਾਇਆ ਔਰ ਨਾ ਹੀ ਆਉਣ ਵਾਲੇ ਸਮੇਂ ਦੇ ਵਿੱਚ ਹੋਊਗਾ। ਸੋ ਜੋ ਗੱਲ ਕਰੀਏ ਆਪਾਂ ਅੱਜ ਕਾਂਗਰਸ ਪਾਰਟੀ ਦੀ ਟਿਕਟ ਦੀ, ਦੇਖੋ, ਮੈਨੂੰ ਕਰੀਬ 25 ਸਾਲ ਹੋ ਚੁੱਕੇ ਕਾਂਗਰਸ ਪਾਰਟੀ ਦੇ ਵਿੱਚ। ਮੈਂ ਵੱਖ-ਵੱਖ ਅਹੁਦਿਆਂ ਪਰ ਪਾਰਟੀ ਦੇ ਵਿੱਚ ਰਹਿ ਕੇ ਪਾਰਟੀ ਦੀ ਸੇਵਾ ਕਰੀ ਔਰ ਲੋਕਾਂ ਦੇ ਵਿੱਚ ਵਿਚਰਿਆ। ਕਈ ਸੂਬਿਆਂ ਦੇ ਵਿੱਚ ਮੇਰੀ ਇਲੈਕਸ਼ਨ ਡਿਊਟੀ ਲੱਗਦੀ ਰਹੀ। ਮੈਂ ਬੜੀ ਬਾਖੂਬੀ ਨਾਲ ਆਪਣੀ ਇਲੈਕਸ਼ਨ ਡਿਊਟੀਆਂ ਨਿਭਾਈਆਂ। ਸੋ ਪਿਛਲੀ ਵਾਰ ਵੀ ਮੈਂ ਪਾਰਟੀ ਹਾਈ ਕਮਾਂਡ ਨੂੰ ਬੇਨਤੀ ਕੀਤੀ ਸੀ ਟਿਕਟ ਦੇਣ ਦੀ। ਚਲੋ, ਕਿਸੇ ਕਾਰਨ ਟਿਕਟ ਤਾਂ ਇੱਕ ਨੂੰ ਮਿਲਣੀ ਹੁੰਦੀ ਹੈ, ਸਾਡੇ ਭਰਾ ਵਿਜੇ ਸ਼ਰਮਾ ਟਿੰਕੂ ਜੀ ਨੂੰ ਮਿਲ ਗਈ, ਅਸੀਂ ਉਹਨਾਂ ਦੇ ਨਾਲ ਵੀ ਤੁਰੇ। ਪਾਰਟੀ ਹਾਈ ਕਮਾਂਡ ਟਿਕਟ ਜਿਹਨੂੰ ਦਿੰਦੀ ਹੈ, ਅਸੀਂ ਤਾਂ ਉਹਦੇ ਨਾਲ ਹੈ। ਲੇਕਿਨ ਮੈਂ ਪਾਰਟੀ ਹਾਈ ਕਮਾਂਡ ਨੂੰ ਬੇਨਤੀ ਵੀ ਕਰੂੰਗਾ ਕਿ ਤੁਸੀਂ ਇੱਕ ਚੀਜ਼ ਜ਼ਰੂਰ ਦੇਖਿਓ ਕਿ ਅੱਜ ਜਿਹੜਾ ਸੀਨੀਅਰਟੀ ਦੇ ਵਿੱਚ ਹਲਕੇ ਦੀ ਸੇਵਾ ਕਰ ਰਿਹਾ ਹੈ, ਜਿਹਨੇ ਇੱਕ ਵਾਰ ਵੀ ਨਾ ਤਾਂ ਮੈਂ ਆਜ਼ਾਦ ਚੋਣ ਲੜੀ, ਚਾਹੇ ਉਹ ਕੌਂਸਲਰ ਦੀ ਹੋਵੇ, ਕਈ ਸਾਡੇ ਸ਼ਹਿਰ 'ਚ ਕੌਂਸਲਰ ਵੀ ਜਿਨ੍ਹਾਂ ਨੇ ਆਜ਼ਾਦ ਚੋਣ ਲੜ ਲਈ, ਨਾ ਹੀ ਮੈਂ ਪਾਰਟੀ ਛੱਡ ਕੇ ਕਿਸੇ ਤੇ ਸਰੋਪਾ ਪਵਾਇਆ, ਨਾ ਹੀ ਮੈਂ ਪਾਰਟੀ 'ਚ ਵਾਪਸ ਆਇਆ। ਮੇਰੀ ਇੱਕੋ ਮਾਂ ਪਾਰਟੀ ਕਾਂਗਰਸ ਪਾਰਟੀ, ਔਰ ਮੈਂ ਕਾਂਗਰਸ ਦੀ ਸੇਵਾ ਕੀਤੀ ਹੈ। ਕਾਂਗਰਸ ਦੇ ਹਮੇਸ਼ਾ ਮੈਂ ਕਾਂਗਰਸ ਦੀ ਅੱਛਾਈ ਲਈ ਹਰੇਕ ਸੂਬਿਆਂ 'ਚ, ਹਰੇਕ ਵਾਰਡ 'ਚ, ਹਰੇਕ ਸ਼ਹਿਰ 'ਚ ਜਾ ਕੇ ਮੈਂ ਪਾਰਟੀ ਦੀ ਜਿਹੜੀ ਹੈਗੀ ਹੈ ਗਤੀਵਿਧੀ ਕੀਤੀ ਹੈ। ਇਸ ਲਈ ਮੈਂ ਆਪਣਾ ਹੱਕ ਜਤਾਉਂਦਾ ਹੈ, ਪਾਰਟੀ ਹਾਈ ਕਮਾਂਡ ਨੂੰ ਬੇਨਤੀ ਵੀ ਕਰਦਾ ਕਿ ਇਸ ਵਾਰ ਜੋ ਮੌਕਾ ਹੈ ਉਹ ਸੀਨੀਅਰਟੀ ਦੇਖ ਕੇ ਦਿੱਤਾ ਜਾਵੇ ਕਿ ਜਿਹੜਾ ਲੰਬੇ ਸਮੇਂ ਤੇ ਆ। ਹੁਣ ਕਈ ਬੰਦੇ ਇਲੈਕਸ਼ਨ ਲੜਨ ਨੂੰ ਫਿਰਦੇ ਆ, 2 ਸਾਲ ਹੋਏ ਕਿਸੇ ਨੂੰ ਪਾਰਟੀ 'ਚ, ਕਿਸੇ ਨੂੰ 3 ਸਾਲ ਹੋਏ ਪਾਰਟੀ 'ਚ, ਵੀ ਉਹ ਵੀ ਹੁਣ ਆਪਣੇ ਰਿਜ਼ਿਊਮ ਲੈ ਕੇ ਔਰ ਟਿਕਟਾਂ ਅਪਲਾਈ ਕਰਨ ਨੂੰ ਫਿਰਦੇ ਆ। ਮੈਂ ਚਾਹੁੰਦਾ ਵੀ ਉਹ ਬੰਦਿਆਂ ਨੂੰ ਟਿਕਟ, ਇਹਦਾ ਤੁਸੀਂ ਇੱਕ ਨਿਚੋੜ ਕੱਢਣਾ ਹੈ ਕਿ ਜਿਹੜਾ ਪਾਰਟੀ ਛੱਡ ਕੇ ਨਾ ਗਿਆ ਹੋਵੇ, ਇੱਕੋ ਪਾਰਟੀ 'ਚ ਲੰਬੇ ਸਮੇਂ ਤੇ ਰਿਹਾ ਹੋਵੇ ਔਰ ਵੱਖ-ਵੱਖ ਅਹੁਦਿਆਂ ਤੇ ਜਿਸ ਜਗ੍ਹਾ ਪਾਰਟੀ ਨੇ ਡਿਊਟੀ ਲਾਈ, ਉਹ ਡਿਊਟੀ ਆਪਣੀ ਬਾਖੂਬੀ ਤਰੀਕੇ ਨਾਲ ਨਿਭਾਈ ਹੈ। ਜੇ ਉਸ ਚੀਜ਼ਾਂ ਦੇ ਵਿੱਚ ਮੈਂ ਸਭ ਤੋਂ ਜ਼ਿਆਦਾ ਖਰਾ ਉਤਰਿਆ ਤਾਂ ਮੈਨੂੰ ਟਿਕਟ ਦਿੱਤੀ ਜਾਵੇ। ਜੇ ਮੇਰੇ ਤੋਂ ਵੀ ਜ਼ਿਆਦਾ ਕੋਈ ਚੰਗਾ ਨਿਕਲਿਆ ਤਾਂ ਬਿਲਕੁਲ ਉਹਨੂੰ ਟਿਕਟ ਦਿੱਤੀ ਜਾਵੇ, ਮੈਂ ਉਹਦੇ ਨਾਲ। ਮੈਂ ਪਾਰਟੀ ਦੀ ਹਮੇਸ਼ਾ ਅੱਛਾਈ ਲਈ, ਮੈਂ ਪਾਰਟੀ ਨੂੰ ਉੱਪਰ ਚੱਕਣ ਲਈ, ਮੈਨੂੰ ਜਿੱਥੇ ਮਰਜ਼ੀ ਪਾਰਟੀ ਹਾਈ ਕਮਾਂਡ ਡਿਊਟੀ ਲਾਵੇ, ਮੈਂ ਪਾਰਟੀ ਦੇ ਨਾਲ।
ਚਾਵਲਾ ਸਾਹਿਬ, ਤਿਆਰੀਆਂ ਹੈਗੀਆਂ ਪੂਰੀਆਂ? ਜੇਕਰ ਤੁਹਾਨੂੰ ਉਮੀਦਵਾਰ ਬਣਾਉਂਦੇ ਹੋ ਕਾਂਗਰਸ ਪਾਰਟੀ ਤੇ ਕਿਸ ਤਰ੍ਹਾਂ ਦੀ ਤਿਆਰੀਆਂ ਫਿਰ?
ਦੇਖੋ ਤਿਆਰੀਆਂ ਅਰੁਣ ਜੀ, ਮੈਂ ਅੱਜ ਤੱਕ ਤਿਆਰੀ ਕਦੇ ਛੱਡੀ ਨਹੀਂ। ਜਦੋਂ ਤੇ ਸਰਕਾਰ ਸਾਡੀ 2022 ਤੋਂ ਟੁੱਟੀ ਆ, ਉਸ ਤੋਂ ਬਾਅਦ ਮੈਂ ਕੋਈ ਵੀ ਇਹੋ ਜਿਹਾ ਸ਼ਹਿਰ, ਕੋਈ ਵੀ ਵਾਰਡ, ਕੋਈ ਵੀ ਪਿੰਡ ਇਹੋ ਜਿਹਾ ਛੱਡਿਆ ਹੀ ਨਹੀਂ ਜਿੱਥੇ ਮੈਂ ਲਗਾਤਾਰ ਨਹੀਂ ਜਾਂਦਾ। ਇਹ ਤਿਆਰੀ ਹੁੰਦੀ ਹੈ ਜਿਹੜੀ 24 ਆਵਰ ਬੰਦਾ ਲੋਕਾਂ 'ਚ ਵਿਚਰੇ। ਸੋ ਮੈਂ ਪਹਿਲਾਂ ਵੀ ਵਿਚਰਦਾ ਤਾਂ ਤੁਸੀਂ ਮੇਰੀਆਂ ਫੇਸਬੁੱਕ ਆਈਡੀ ਤੇ ਨਿਊਜ਼ ਚੱਕ ਕੇ ਦੇਖੋ, ਤੁਸੀਂ ਮੇਰੀ ਹਰੇਕ ਜਗ੍ਹਾ ਚੈਨਲਾਂ ਤੇ ਦੇਖੋ, ਤੁਸੀਂ ਖੁਦ ਹਰੇਕ ਜਗ੍ਹਾ ਮੇਰੀ ਇੰਟਰਵਿਊ ਕਰੀ ਹੈ। ਮੈਂ ਵੱਖ-ਵੱਖ ਸ਼ਹਿਰਾਂ 'ਚ, ਖਰੜ 'ਚ, ਕੁਰਾਲੀ 'ਚ, ਪਿੰਡਾਂ 'ਚ, ਕਈ ਜਗ੍ਹਾ ਜਾ ਕੇ ਮੈਂ ਲੋਕਾਂ ਦੇ ਨਾਲ ਬੈਠਿਆ ਉੱਠਿਆ, ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ, ਲੋਕਾਂ ਦੀ ਜਿੰਨੀ ਕੁ ਹੱਲ ਹੋਣ ਦੀ ਕੋਸ਼ਿਸ਼ ਕੀਤੀ ਉਹ ਕਰਵਾਈ। ਉਸੇ ਤਰੀਕੇ ਨਾਲ ਅੱਜ ਮੈਂ ਪਾਰਟੀ ਹਾਈ ਕਮਾਂਡ ਨੂੰ ਬੇਨਤੀ ਕਰਦਾ ਕਿ ਟਿਕਟ ਸੀਨੀਅਰਟੀ ਦੇਖ ਕੇ, ਕੰਮਾਂ ਨੂੰ ਦੇਖ ਕੇ ਦਿੱਤੀ ਜਾਵੇ। ਸੋ ਮੈਂ ਪੂਰਨ ਵਿਸ਼ਵਾਸ ਦਵਾਨਾ ਪਾਰਟੀ ਨੂੰ ਕਿ ਜੇ ਪਾਰਟੀ ਨੇ ਮੇਰੇ ਪਰ ਵਿਸ਼ਵਾਸ ਜਤਾਇਆ ਤਾਂ ਮੈਂ ਪਾਰਟੀ ਹਾਈ ਕਮਾਂਡ ਦੀ ਝੋਲੀ 'ਚ ਵਿਧਾਨ ਸਭਾ ਹਲਕਾ ਖਰੜ ਤੋਂ ਜਿੱਤ ਕੇ ਟਿਕਟ ਉਹਨਾਂ ਦੀ ਝੋਲੀ 'ਚ ਪਾਉਂਗਾ ਸੀਟ।
ਤਾਂ ਇਹ ਸਨ ਕਮਲਜੀਤ ਸਿੰਘ ਚਾਵਲਾ, ਜੋ ਕਿ ਕਾਂਗਰਸ ਦੇ ਸੀਨੀਅਰ ਆਗੂ ਨੇ ਤੇ ਅਕਸਰ ਇਹਨਾਂ ਦੇ ਘਰ ਲੋਕਾਂ ਦੀ ਭੀੜ ਲੱਗੀ ਰਹਿੰਦੀ ਹੈ ਅਤੇ ਇਹ ਔਕੜਾਂ ਦਾ ਹੱਲ ਕਰਦੇ ਹੋਏ ਵੀ ਨਜ਼ਰ ਆਉਂਦੇ ਨੇ ਅਤੇ ਇਹਨਾਂ ਨੇ ਵੀ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਦੀ ਟਿਕਟ ਤੇ ਦਾਅਵਾ ਠੋਕਿਆ ਹੈ ਤੇ ਇਹਨਾਂ ਨੇ ਕਿਹਾ ਕਿ ਪਿਛਲੇ 25 ਸਾਲ ਤੋਂ ਉਹ ਕਾਂਗਰਸ ਪਾਰਟੀ ਦੇ ਵਫਾਦਾਰ ਸਿਪਾਹੀ ਵਾਂਗ ਚੱਟਾਨ ਬਣ ਕੇ ਲੋਕਾਂ ਦੇ ਨਾਲ ਖੜੇ ਨੇ। ਇਸ ਕਰਕੇ ਪਾਰਟੀ ਉਹਨਾਂ ਦੇ ਹੱਕ ਦੇ ਵਿੱਚ ਹੰਭਲਾ ਮਾਰੇ ਅਤੇ ਉਹਨਾਂ ਨੂੰ ਇੱਥੋਂ ਟਿਕਟ ਦੇਵੇ ਤਾਂ ਕਿ ਸੀਟ ਜਿੱਤ ਕੇ ਉਹ ਪਾਰਟੀ ਦੀ ਝੋਲੀ ਦੇ ਵਿੱਚ ਪਾ ਸਕਣ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਆਖਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਜੋ ਲਗਾਤਾਰ ਸਰਗਰਮੀਆਂ ਖਰੜ ਹਲਕੇ ਦੇ ਵਿੱਚ ਚੱਲ ਰਹੀਆਂ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ARUN KURALI।